ਸਾਡੇ ਵੈਬ ਚੈਨਲ ਤੇ ਵਧੇਰੇ ਤਾਜ਼ਾ ਖਬਰਾਂ ਦੇਖਣ ਲਈ PunjabZoom search ਕਰੋ, ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ ਤੇ ਦੇਖੋ ਰੋਜ਼ ਤਾਜ਼ਾ ਖਬਰ।
ਬਿਨਾਂ ਰਜਿਸਟ੍ਰੇਸ਼ਨ ਲਾਟਰੀ ਸਿਸਟਮ, ਡਰਾਅ ਸਿਸਟਮ ਚਲਾਉਣ ਵਾਲੇ ਠੱਗ ਭੋਲੇ ਭਾਲੇ ਲੋਕਾਂ ਨਾਲ ਲੱਖਾਂ ਕਰੋੜਾਂ ਦੀਆਂ ਠੱਗੀਆਂ ਮਾਰ ਕੇ ਛੂ ਮੰਤਰ ਹੋ ਰਹੇ ਹਨ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਵੀ ਨਹੀਂ ਸਰਕਦੀ। ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਜਗਰਾਉਂ ਦੇ ਕਸਬਾ ਸਿੱਧਵਾਂ ਬੇਟ ਵਿੱਚ ਈਗਲ ਨਾਂ ਦੀ ਕੰਪਨੀ ਭੋਲੇ ਭਾਲੇ ਲੋਕਾਂ ਨਾਲ ਲੰਬੇ ਸਮੇਂ ਤੋਂ ਧੋਖਾਧੜੀ ਕਰਦੀ ਆ ਰਹੀ ਹੈ, ਜਿਸ ਦੇ ਚੱਲਦੇ ਅੱਜ ਨੌਜਵਾਨ ਭਾਰਤ ਸਭਾ ਸੰਗਰੂਰ ਵੱਲੋਂ ਉਕਤ ਕੰਪਨੀ ਖਿਲਾਫ ਰੋਸ ਮਾਰਚ ਕੱਢਿਆ ਅਤੇ ਉਕਤ ਕੰਪਨੀ ਦੇ ਦਫ਼ਤਰ ਦਾ ਜਿੰਦਰਾ ਤੋੜ ਕੇ ਆਪਣਾ ਕਬਜ਼ਾ ਕਰ ਲਿਆ।
ਸਾਡੇ ਨਾਲ ਬਹੁਤ ਵੱਡੀ ਸਰ ਠੱਗੀ ਹੋਈ ਆ, ਜਿੱਦਾਂ ਕਿ ਈਗਲ ਇੰਡੀਆ ਲਿਮਟਿਡ ਕੰਪਨੀ ਹੋਈ, ਈਗਲ ਟ੍ਰੇਨ ਕੰਪਨੀ ਹੋਈ। ਇਹ ਦੋ ਮਾਲਕ ਬੈਠੇ ਆ, ਪਰਮਜੀਤ ਸਿੰਘ ਪਵਾਰ ਤੇ ਸਰਜੀਤ ਸਿੰਘ। ਪਹਿਲਾ ਠੱਗ ਆ ਤੇ ਦੂਜਾ ਠੱਗ ਹੈਗਾ ਪਰਮਜੀਤ ਪਵਾਰ। ਇਹਨਾਂ ਨੇ ਸਾਨੂੰ ਨਾਲ ਲੈ ਕੇ ਤੇ ਭੋਲੇ ਭਾਲੇ ਲੋਕਾਂ ਤੋਂ ਬਹੁਤ ਜ਼ਿਆਦਾ ਪੈਸਾ, ਜਾਣੀ ਕਿ 15 ਤੋਂ 20 ਕਰੋੜ ਦੇ ਲਾਗੇ ਬੰਨੇ ਇਹਨਾਂ ਨੇ ਸਾਰੇ ਜਾਣੀ ਕਿ ਵਰਲਡ ਦੇ ਵਿੱਚ ਇਹਨਾਂ ਨੇ ਠੱਗੀ ਮਾਰੀ ਆ, ਜਿਹਦੇ ਵਿੱਚੋਂ ਸਾਡੇ ਜਿਹੜੇ ਮੇਨ ਮੇਨ ਬੰਦੇ ਆ, ਉਹਨਾਂ ਦੇ ਨਾਲ 3 ਤੋਂ 4 ਕਰੋੜ ਦੇ ਵਿੱਚ ਠੱਗੀ ਮਾਰੀ ਹੋਈ ਆ।
ਸਿੱਧਵਾਂ ਪਿੰਡ ਇਸ ਕਰਕੇ ਆਏ ਹੈ ਕਿ ਜਿਹੜੀ ਚਿੱਟ ਫੰਡ ਕੰਪਨੀਆਂ ਬਣ ਰਹੀਆਂ ਨੇਗੀਆਂ, ਗੌਰਮੈਂਟ ਇਹਨਾਂ ਦੇ ਜਿਹੜੇ ਵੀ ਲਾਇਸੈਂਸ ਬਣਾਉਂਦੇ ਨੇ ਉਹ ਨਾ ਬਣਾਉਣ, ਉਹਨਾਂ ਨੂੰ ਰੱਦ ਕਰਿਆ ਜਾਵੇ। ਗਰੀਬ ਲੋਕਾਂ ਦਾ ਇਹਦੇ ਵਿੱਚ ਪੈਸਾ ਲੱਗਦਾ ਹੈਗਾ, ਗਰੀਬ ਲੋਕ ਮਿਹਨਤ ਕਰਕੇ ਪੈਸਾ ਲਾਉਂਦੇ ਨੇ, ਉਹਨਾਂ ਨਾਲ ਐਨ ਮੌਕੇ ਤੇ ਆ ਕੇ ਜਦੋਂ ਉਹਨਾਂ ਦੇ ਪੈਸਿਆਂ ਦੀ ਮੈਚੁਰਿਟੀ ਹੁੰਦੀ ਹੈ, ਠੱਗੀ ਵੱਜ ਜਾਂਦੀ ਹੈ। ਮੰਨ ਲਓ ਸਰਜੀਤ ਸਿੰਘ ਹੈਗਾ, ਇਹ ਪਰਮਜੀਤ ਸਿੰਘ ਹੈ, ਇਹਨਾਂ ਨੇ ਲੋਕਾਂ ਦਾ ਕੋਈ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਆਪ ਫਰਾਰ ਹੋ ਗਏ ਨੇਗੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਗੌਰਮੈਂਟ ਨੂੰ ਵੀ ਇਹਨਾਂ ਦੇ ਪਰਚੇ ਦਰਜ ਕਰੇ, ਅਸੀਂ ਕਬਜ਼ਾ ਕਰਿਆ ਉਹਨਾਂ ਦੀ ਪ੍ਰਾਪਰਟੀ ਜੋ ਵੀ ਹੈਗੀ ਹੈ, ਸਾਡੇ ਹੱਥ ਲੱਗੀ ਅੱਜ।
ਸੀਗਾ ਜੀ, ਕੁਝ ਪਤਾ ਲੱਗਿਆ?
ਇਹ ਮਾਮਲਾ ਤਾਂ ਜੀ ਇਹ ਕੋਈ ਚਿੱਟ ਫੰਡ ਕੰਪਨੀ ਹੈ ਜੀ, ਕੋਈ ਇਲਾਕੇ ਦੇ ਲੋਕਾਂ ਨਾਲ ਠੱਗੀ ਮਾਰੀ ਹੈ ਇਹਨਾਂ ਨੇ, ਇਹਨਾਂ ਦੇ ਕਹਿਣ ਮੁਤਾਬਕ। ਤੇ ਬਾਕੀ ਇਹਦੀ ਇਨਕੁਆਇਰੀ ਕਰਕੇ ਜੋ ਵੀ ਬਣਦੀ ਕਾਰਵਾਈ ਹੋਈ, ਜਿਹੜਾ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।